ਦਿਲ ਮੇਰਾ ਕਰਦਾ ਘਰ ਆਪਣੇ ਵਿੱਚ ਅੰਬ ਦਾ ਬੂਟਾ ਲਾ ਲਵਾਂ, ਤੇ ਫਿਰ ਜਦ ਇਸ ਰੁੱਖ ਦੀ ਛਾਂ ਹੋਵੇ, ਥੱਲੇ ਮੰਜੀ ਡਾਹ ਲਵਾਂ। ਅੰਬਾਂ ਦੀ ਜਦ ਵਰਖਾ ਹੋਵੇ, ਰੱਜ ਰੱਜ ਕੇ ਅੰਬ ਖਾ ਲਵਾਂ, ਤੇ ਕੋਇਲ ਦੀ ਜਦ ਕੂਕ ਸੁਣਾਂ ਮੈਂ, ਗੀਤ ਖੁਸ਼ੀ ਦੇ ਗਾ ਲਵਾਂ। ਰਿਸ਼ਤੇਦਾਰਾਂ ਦੇ ਘਰ ਲੈ ਜਾਵਾਂ ਤੇ ਆਪਣੇ ਪੈਸੇ ਬਚਾ ਲਵਾਂ। ਦੋਸਤੋ, ਅਪ੍ਰੈਲ ਦਾ ਮਹੀਨਾ ਸ਼ੁਰੂ ਹੁੰਦਿਆਂ ਹੀ ਸਾਡੀਆਂ ਨਜ਼ਰਾਂ ਫਲਾਂ ਦੀਆਂ ਦੁਕਾਨਾਂ ਤੇ, ਫਲਾਂ ਦੀਆਂ ਰੇਹੜੀਆਂ ਤੇ ਅੰਬਾਂ ਨੂੰ ਲੱਭਣ ਵਿੱਚ ਲੱਗ ਜਾਂਦੇ ਆ। ਤੇ ਇਹਨਾਂ ਅੰਬਾਂ ਨੂੰ ਦੇਖ ਕੇ ਗਰਮੀਆਂ ਵਿੱਚ ਵੀ ਠੰਡਕ ਦਾ ਅਹਿਸਾਸ ਜਿਹਾ ਹੁੰਦਾ ਹੈ। ਜਦੋਂ ਦਾ ਮੈਨੂੰ ਪਤਾ ਲੱਗਿਆ ਕਿ ਭਾਰਤ ਵਿੱਚ ਅੰਬ ਜਿਹੜੇ ਹੈ ਪੰਜ ਹਜ਼ਾਰ ਸਾਲ ਤੋਂ ਵੀ ਪੁਰਾਣੇ ਹੈ, ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਕੁਝ ਜ਼ਿਆਦਾ ਹੀ ਲੇਟ ਹੋ ਗਏ ਹਾਂ। ਜੇ ਪਹਿਲਾਂ ਆਂਦੇ ਤਾਂ ਜ਼ਿਆਦਾ ਪਾਉਂਦੇ। ਇਹਨਾਂ ਅੰਬਾਂ ਦੀਆਂ ਕਿਸਮਾਂ ਦੀ ਗੱਲ ਕਰਾਂ ਤੇ ਇਹਨਾਂ ਦੀਆਂ ਕਿਸਮਾਂ ਵੀ ਬਹੁਤ ਸਾਰੀਆਂ ਆ। ਡੇਢ ਸੌ ਦੋ ਸੌ ਕਿਸਮਾਂ ਦੇ ਅੰਬ ਤਾਂ ਪਿੱਛੇ ਜਿਹੇ ਕੁਰੂਕਸ਼ੇਤਰ ਵਿੱਚ ਜਿਹੜਾ ਮੈਂਗੋ ਫੈਸਟੀਵਲ ਹੋਇਆ ਨਾ, ਉੱਥੇ ਹੀ ਪਾਏ ਗਏ ਆ। ਵੈਸੇ ਜਿਹੜੇ ਅੰਬਾਂ ਦਾ ਸਾਨੂੰ ਪਤਾ ਹੈ, ਉਹ ਹੈਗੇ ਆ ਅਲਫਾਂਸੋ, ਕੇਸਰ, ਦੁਸਹਿਰੀ ਅੰਬ, ਲੰਗੜਾ ਅੰਬ, ਚੌਸਾ ਅੰਬ, ਤੋਤਾਪੁਰੀ ਅੰਬ। ਤੇ ਇਹਨਾਂ ਅੰਬਾਂ ਦੀਆਂ ਜਿਹੜੇ ਕਿਸਮਾਂ ਦੇ ਨਾਲ ਨਾਲ ਇਹਨਾਂ ਦੇ ਫਾਇਦੇ ਵੀ ਬਹੁਤ ਹੈ। Vitamin A, vitamin E, vitamin C, ਜਾਂ ਤੁਸੀਂ ਕਹਿ ਲਓ ਆਇਰਨ, ਪੋਟਾਸ਼ੀਅਮ, ਸਭ ਕੁਝ ਇਹਦੇ ਵਿੱਚ ਭਰਪੂਰ ਮਾਤਰਾ ਵਿੱਚ ਹੈ। ਤੇ ਇੱਕ ਅੰਬ ਹੈ ਮਿਆਜ਼ਾਕੀ, ਉਹ ਤਾਂ ਕਹਿੰਦੇ ਕੈਂਸਰ ਦੀ ਬਿਮਾਰੀ ਨਾਲ ਵੀ ਲੜਨ ਦੀ ਉਹਦੇ ਵਿੱਚ ਕੈਪੇਬਿਲਿਟੀ ਹੈ। ਤੇ ਜੇ ਮੈਂ ਕਰਾਂ ਅੰਬਾਂ ਦੀਆਂ ਰੈਸਪੀਜ਼ ਦੀ ਗੱਲ, ਤੇ ਕੱਚੇ ਅੰਬਾਂ ਨਾਲ ਜਿਹੜੀਆਂ ਰੈਸਪੀਜ਼ ਬਣਦੀਆਂ ਉਹ ਹੈਗੀਆਂ ਆਮ ਪੰਨਾ, ਅੰਬ ਦਾ ਅਚਾਰ, ਅੰਬ ਦੀਆਂ ਚਟਨੀਆਂ। ਇਹ ਤਾਂ ਜਿਹੜੇ ਰੈਸਪੀਜ਼ ਆ ਪੂਰਾ ਸਾਲ ਸਾਨੂੰ ਆਨੰਦ ਦਿੰਦੀਆਂ। ਤੇ ਜਿਹੜੇ ਹੈਗੇ ਪੱਕੇ ਅੰਬ, ਉਹਨਾਂ ਨਾਲ ਬਣਦੀਆਂ ਮੈਂਗੋ ਸ਼ੇਕ, mango ਲੱਸੀ, ਮੈਂਗੋ ਆਈਸਕ੍ਰੀਮ। ਤੇ ਜਿਹੜੇ ਅੰਬ ਅਸੀਂ ਖਾਂਦੇ ਹਾਂ ਉਹ ਅਲੱਗ, ਮੈਂ ਕਹਿੰਦੀ ਅੰਬਾਂ ਦਾ ਤਾਂ ਅਲੱਗ ਹੀ ਮਜ਼ਾ ਹੈ। ਇਹਨਾਂ ਅੰਬਾਂ ਨੂੰ ਦੋਸਤੋ ਰੱਜ ਰੱਜ ਕੇ ਖਾਣਾ ਹੈ, ਕਿਉਂਕਿ ਸਾਡੇ ਭਾਰਤ ਵਿੱਚ ਹੀ ਅੰਬ ਜਿਹੜੇ ਹੈ ਬਹੁਤ ਜ਼ਿਆਦਾ ਪਾਏ ਜਾਂਦੇ ਆ। ਤੇ ਇਹ ਤੋਂ ਇਲਾਵਾ ਅਸੀਂ ਅੰਬ ਐਕਸਪੋਰਟ ਵੀ ਬਹੁਤ ਕਰਦੇ ਹਾਂ, ਯਾਨੀ ਇਹਦੇ ਨਾਲ ਸਾਨੂੰ ਫਾਇਦਾ ਵੀ ਬਹੁਤ ਹੈ, ਦੇਸ਼ ਨੂੰ ਆਮਦਨ ਵੀ ਬਹੁਤ ਆਉਂਦੀ ਹੈ। ਤੇ ਅੰਬਾਂ ਨੂੰ ਰੱਜ ਰੱਜ ਕੇ ਖਾਣਾ ਤਾਂ ਹੈ, ਪਰ ਦੋਸਤੋ ਨਾਲ ਨਾਲ ਕੱਚੀ ਲੱਸੀ ਪੀਣਾ ਵੀ ਨਾ ਭੁੱਲਣਾ, ਕਿਉਂਕਿ ਇਹ ਜਿਹੜੇ ਅੰਬ ਅਸੀਂ ਖਾਂਦੇ ਹਾਂ ਗਰਮੀਆਂ ਵਿੱਚ ਰੱਜ ਰੱਜ ਕੇ, ਇਹ ਬਰਸਾਤਾਂ ਵਿੱਚ ਜਾ ਕੇ ਸਭ ਨੂੰ ਸਾਡੇ ਗਰਮੀਆਂ ਦੇ ਖਾਧੇ ਅੰਬਾਂ ਦਾ ਹਿਸਾਬ ਦੇ ਦਿੰਦੇ ਆ। ਇਸ ਕਰਕੇ ਕੱਚੀ ਲੱਸੀ ਪੀਣਾ ਨਾ ਭੁੱਲਣਾ ਤੇ ਬੈਲੈਂਸ ਨੂੰ ਬਰਾਬਰ ਰੱਖਣਾ। ਤੇ ਜੇ ਮੈਂ ਕਰਾਂ ਸ਼ੇਅਰ ਕਰਨ ਦੀ ਗੱਲ, ਤੇ ਆਪਣੇ ਦੋਸਤਾਂ ਨੂੰ, ਮੈਂਗੋ ਲਵਰਸ ਨੂੰ ਮੇਰੀ ਇਹ ਵੀਡੀਓ ਸ਼ੇਅਰ ਕਰਨਾ ਨਾ ਭੁੱਲਣਾ। ਲਾਈਕ ਤੇ ਕਮੈਂਟ ਤਾਂ ਤੁਸੀਂ ਕਰੋਗੇ ਹੀ। ਧੰਨਵਾਦ।